ਸੀਗਾ ਕਿ ਕਿਉਂਕਿ ਡੱਲੇਵਾਲ ਸਾਹਿਬ ਦਾ ਅੱਜ ਜਿਹੜਾ ਅ, ਅ, ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਚੌਵੀਵਾਂ ਦਿਨ ਸੀਗਾ ਤੇ ਅੱਜ ਉਹਨਾਂ ਦੀ ਅ, ਇੱਕ ਜਿਹੜੀ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਇੱਕ ਤਾਂ ਇੱਕ ਬੋਰਡ ਫਾਰਮੇਸ਼ਨ ਹੋਇਆ, ਗਵਰਨਮੈਂਟ ਵੱਲੋਂ ਬੋਰਡ ਫਾਰਮੇਸ਼ਨ ਹੋਇਆ, ਜਿਹਦੇ ਵਿੱਚ ਹੈੱਡ ਆਫ ਡਿਪਾਰਟਮੈਂਟ ਸੀਗੇ ਡਿਫਰੈਂਟ ਡਿਫਰੈਂਟ ਵਿੰਗਸ ਦੇ, ਉਹ ਆਏ ਔਰ ਉਹਨਾਂ ਨੇ ਆ ਕੇ ਅ, ਇਹਨਾਂ ਨੂੰ ਚੰਗੀ ਤਰ੍ਹਾਂ ਐਗਜ਼ਾਮਿਨ ਕੀਤਾ, ਇਹਨਾਂ ਦੀ ਬਾਡੀ ਦੇ ਔਰ ਸਾਰੀਆਂ ਚੀਜ਼ਾਂ ਐਗਜ਼ਾਮਿਨ ਕੀਤੀਆਂ ਨੇ। ਔਰ ਇਹ ਡਾਕਟਰਸ ਚਾਰ ਦੀ ਜਿਹੜਾ ਬੋਰਡ ਬਣਿਆ ਹੈ, ਇਹ ਮੈਡੀਸਨ ਵਾਲੇ ਸੀਗੇ ਔਰ ਬਾਕੀ ਫੀਲਡਸ ਦੇ ਸੀਗੇ, ਸਾਰੇ ਹੀ ਐਕਸਪਰਟ ਆ ਗਏ, ਉਹਨਾਂ ਨੇ ਉਹਨਾਂ ਨੂੰ ਐਗਜ਼ਾਮਿਨ ਕੀਤਾ। ਔਰ ਇਹਦੇ ਨਾਲ ਨਾਲ ਬਲੱਡ ਸੈਂਪਲਸ, ਈ ਸੀ ਜੀ ਔਰ ਹੋਰ ਜਿਹੜੇ ਸੀਗੇ ਪੈਰਾਮੀਟਰਸ ਲਈ ਵੀ ਉਹ ਬਲੱਡ ਸੈਂਪਲਸ ਵਗੈਰਾ ਲਏ ਨੇ, ਤਾਂ ਕਿ ਇਹਨਾਂ ਦੀ ਜਿਹੜੀ ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਹੈ ਉਹ ਦੇਖੀ ਜਾਵੇ। ਔਰ ਜਿਹੜੀਆਂ ਡਾਕਟਰਸ ਨੇ ਵੀ ਇੱਕ ਇੰਸਟਰਕਸ਼ਨਸ ਜੋ ਦੇਣੀਆਂ ਸੀਗੀਆਂ ਵੈਲਬੀਇੰਗ ਵਾਸਤੇ, ਉਹਨਾਂ ਨੇ ਦਿੱਤੀਆਂ ਨੇ। ਸਾਰਾ ਬਾਡੀ ਦਾ ਐਗਜ਼ਾਮਿਨ ਕੀਤਾ ਹੈ ਤੇ ਉਹਨਾਂ ਦੀ ਜਿਹੜੀ ਹੈ ਸਿਹਤ ਜ਼ਾਬਤਾ ਵਾਸਤੇ ਜੋ ਜੋ ਪ੍ਰੀਕਾਸ਼ਨਸ ਹੈ ਉਹਨਾਂ ਨੂੰ ਦੱਸਿਆ ਗਿਆ ਹੈ।
ਸਰ, ਕਿਹੜੀ ਕਿਹੜੀ ਟੀਮਾਂ ਕਿਹੜੀ ਕਿਹੜੀ ਟੀਮਾਂ ਸੀ? ਕਿ ਚੰਡੀਗੜ੍ਹ ਤੋਂ ਵੀ ਕੋਈ ਟੀਮ ਬੁਲਾਈ?
ਨਹੀਂ, ਇਹ ਬੇਸਿਕਲੀ ਗਵਰਨਮੈਂਟ ਵੱਲੋਂ ਇੱਕ ਸਪੈਸ਼ਲ ਟੀਮ ਬਣੀ ਹੈ, ਅ, ਜਿਹੜੇ ਕਿ ਗਵਰਨਮੈਂਟ ਕਾਲਜ ਰਜਿੰਦਰਾ ਕਾਲਜ ਦੇ ਹੈੱਡ ਸੀਗੇ, ਉੱਥੋਂ ਦੇ ਜਿਹੜੇ ਹੈੱਡ ਆਫ ਡਿਪਾਰਟਮੈਂਟ ਸੀਗੇ ਜੀ।
ਇਹ ਹਰ ਰੋਜ਼ ਆਇਆ ਕਰਨਗੇ ਜਾਂ
ਨਹੀਂ, ਹੁਣ ਐਗਜ਼ਾਮਿਨ ਕੀਤਾ ਹੈ, ਉਹ ਆਪਣੀ ਪੂਰੀ ਜਿਹੜੀ ਰਿਪੋਰਟ ਹੈ ਫਰਨਿਸ਼ ਹੋਏਗੀ। ਔਰ ਤੁਹਾਨੂੰ ਪਤਾ ਹੀ ਹੈ ਕਿ ਸੁਪਰੀਮ ਕੋਰਟ ਵੱਲੋਂ ਵੀ ਸੀਗਾ ਕਿ ਇਹ ਦੇਖਿਆ ਜਾਵੇ, ਉਹਨਾਂ ਵੱਲੋਂ ਵੀ ਇੰਸਟਰਕਸ਼ਨ ਸੀਗੀਆਂ, ਸੋ ਉਹਦੇ ਮੱਦੇਨਜ਼ਰ ਇਹ ਜਿਹੜਾ ਇੱਕ ਸਪੈਸ਼ਲ ਜਿਹੜਾ
ਸਰ, ਕੋਈ ਟੈਸਟਾਂ ਬਾਰੇ ਦੱਸ ਸਕਦੇ ਹੋ, ਕਿਹੜੇ ਕਿਹੜੇ ਟੈਸਟ ਉਹਨਾਂ?
ਟੈਸਟ ਜਿਹੜੇ ਇਹਨਾਂ ਦੇ ਬਲੱਡ ਟੈਸਟ ਵਗੈਰਾ ਲਏ ਨੇ, ਉਹਦੇ ਵਿੱਚ ਸਾਰੇ ਹੀ ਜਿਹੜੇ ਇਹਨਾਂ ਦੇ ਲਿਵਰ, ਕਿਡਨੀ ਔਰ ਮੇਜਰ ਆਰਗਨਸ ਦੇ ਕੀਟੋਨਸ ਵਗੈਰਾ, ਉਹ ਤਾਂ ਇੱਕ ਸਪੈਸ਼ਲਾਈਜ਼ਡ ਹੈ, ਉਹ ਸਾਰੇ ਹੀ ਰੇਂਜ ਦੇ ਇਹਨਾਂ ਨਾਲ ਮਸ਼ਵਰਾ ਕਰਕੇ ਉਹ ਸਾਰੇ ਉਹ ਟੈਸਟ ਲਏ ਨੇ।
ਸਰ, ਜਿਵੇਂ ਤੁਸੀਂ ਅ, ਪੁਲ ਦਾ ਕੰਮ ਕਰ ਰਹੇ ਹੋ ਲਗਾਤਾਰ ਇਹਨਾਂ ਦੇ ਨਾਲ, ਜਿਵੇਂ ਹੁਣੀ ਅ, ਕ- ਕਾਕਾ ਸਿੰਘ ਕੋਟੜਾ ਨੇ ਜਿਹੜਾ ਸਪੀਚ ਦਿੱਤੀ, ਉਹਨਾਂ ਨੇ ਕਿਹਾ ਕਿ ਜਿਹੜੇ ਆ ਰਹੇ ਨੇ ਇਹ ਭਾਫਣ ਆ ਰਹੇ ਨੇ, ਅਸੀਂ ਕਦੇ ਵੀ ਮਨਾ ਨਹੀਂ ਕਰਿਆ ਚੈੱਕਅਪ ਲਈ, ਨਾ ਡਾਕਟਰਾਂ ਨੂੰ ਟੀਮਾਂ ਨੂੰ ਚੈੱਕ ਕਰਿਆ, ਨਾ ਸੈਂਪਲ ਲਈ ਕਰਿਆ। ਖੁਦ ਡੱਲੇਵਾਲ ਸਾਹਿਬ ਨੇ ਵੀ ਅੱਜ ਅੰਦਰ ਕਿਹਾ ਗਾ ਕਿ ਮੈਂ ਕਦੇ ਮਨਾ ਨਹੀਂ ਕਰਿਆ।
ਕਹਿੰਦੇ ਸਮਾਂ ਉਹੀ ਰੱਖਿਆ ਜਾਂਦਾ, ਸ਼ਾਮ ਜਿਹਨੂੰ ਦੇਖਣ ਆਉਂਦੇ ਕਹਿੰਦੇ ਜ਼ਿਆਦਾਤਰ।
ਨਹੀਂ, ਉਹ ਉਹ ਇਹਨਾਂ ਨਾਲ ਅਸੀਂ ਕੋਆਰਡੀਨੇਟ ਕਰਾ ਦਿੱਤਾ, ਤਾਂ ਹੀ ਅਸੀਂ ਆਏ ਹਾਂ। ਨਰਿੰਦਰ ਭਾਰਗਵ ਤੇ ਮੈਂ ਕਾਫੀ ਦੇਰ ਤੋਂ ਆਉਂਦੇ ਰਹੇ ਹਾਂ। ਉਹ ਇਹਨਾਂ ਦਾ ਜਿਹੜੀ ਕੋਆਰਡੀਨੇਸ਼ਨ ਸੀਗੀ, ਕੋਈ ਇਸ਼ੂ ਸੀਗਾ, ਉਹ ਸਾਰਾ ਰਿਜ਼ੋਲਵ ਕਰ ਦਿੱਤਾ। Thank.